ਵਾਹਿਗੁਰੂ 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 ਜੀ। ਸਤਿਨਾਮ ਸਤਿਨਾਮ ਜੀ। ਵਾਹਿਗੁਰੂ ਵਾਹਿਗੁਰੂ ਜੀ। ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਵਾਹਿਗੁਰੂ ਸਾਹਿਬ ਜੀ। ਚਰਨਾਂ ਦੀ ਦਾਤਾਰ ਆਪਣਾ ਨਾਮ ਲੋ। ਬੰਦਾ ਨਾਮ ਨਾਨਕ ਚਾਉ ਇਹੋ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਪਿੰਗਲ ਪਰਬਤ ਪਾਰ ਪਰੇ ਖਲ ਚਤੁਰ ਕੀਤਾ। ਅੰਧਲੇ ਤ੍ਰਿਭੁਵਨ ਸੂਝਿਆ ਗੁਰ ਭੇਟ ਪੁਨੀਤਾ। ਪਿੰਗਲ ਪਰਬਤ ਪਾਰ ਪਰੇ ਖਲ ਚਤੁਰ ਕੀਤਾ। ਅੰਧਲੇ ਤ੍ਰਿਭੁਵਨ ਸੂਝਿਆ ਗੁਰ ਭੇਟ ਪੁਨੀਤਾ। ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ। ਮੈਲ ਹੋਈ ਕੋਟ ਅਘ ਹਰੇ ਨਿਰਮਲ ਭਏ ਚੀਤਾ। ਰਹਾਉ। ਐਸੀ ਭਗਤ ਗੋਬਿੰਦ ਕੀ ਕੀਟ ਹਸਤੀ ਜੀਤਾ। ਜੋ ਜੋ ਕੀਨੋ ਆਪਣੋ ਤਿਸ ਅਭੈ ਦਾਨ ਦੀਤਾ। ਸਿੰਘ ਬਲਾਈ ਹੋਇ ਗਇਓ ਤ੍ਰਿਣ ਮੇਰ ਦਖੀਤਾ। ਸ਼ਰਮ ਕਰਤੇ ਦਮ ਆਟਕੋ ਤੇ ਗਣੀ ਧਨੀਤਾ। ਕਵਨ ਵਡਾਈ ਕਹਿ ਸਕੋ ਬੇਅੰਤ ਗੁਣੀਤਾ। ਕਰ ਕਿਰਪਾ ਮੋਹਿ ਨਾਮ ਦਿਓ ਨਾਨਕ ਦਰ ਸਰੀਤਾ। ਕਵਨ ਆਏ ਕਹਿ ਸਕੋ ਬੇਅੰਤ ਗੁਨੀਤਾ। ਕਰ ਕਿਰਪਾ ਮੋਹਿ ਨਾਮ ਦੇਉ, ਨਾਨਕ ਦਰ ਸਰੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਾਵਲ ਮਹੱਲਾ ਪੰਜਵਾਂ। ਪਿੰਗਲ ਪਰਬਤ ਪਾਰ ਪਰੇ, ਖਲ ਚਤੁਰ ਕੀਤਾ। ਅੰਧਲੇ ਤ੍ਰਿਭਵਨ ਸੂਝਿਆ, ਗੁਰ ਭੇਟ ਪੁਨੀਤਾ। ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ।
ਗੁਰਮੁਖ ਪਿਆਰੇ ਸਾਧ ਸੰਗਤ ਜੀ, ਅੰਮ੍ਰਿਤ ਵੇਲੇ ਦੇ ਦਰਸ਼ਨ ਉਪਦੇਸ਼ ਆਪ ਜੀਆਂ ਨੇ ਸਰਵਣ ਕੀਤਾ। ਸੋ ਸੰਗਤ ਜੀ, ਆਪਾਂ ਸਾਰਿਆਂ ਨੇ ਉਦਮ ਉਪਰਾਲਾ ਕਰਨਾ ਹੈ ਆਪਣੇ ਆਪਣੇ ਗੁਰੂ ਘਰਾਂ 'ਚ। ਬੜੇ ਸਾਰੇ ਸਥਾਨਾਂ ਤੇ ਸਤਿਗੁਰਾਂ ਨੇ ਸੇਵਾ ਬਖਸ਼ ਦਿੱਤੀ ਹੈ।
ਹੋਈ ਲੱਖ ਵਾਰ ਹੋਈ ਕਾਰ ਹਾਜ਼ਰਤਾ ਜੈ ਭੁਖ ਨ ਜੇ ਨਾ ਪੀਆ ਭਾਸ ਸਾਸ ਨਾ ਕੋਈ ਸਭ ਥਾਂ ਕਰੀਐ।
ਸਿੰਘਾਂ ਦੇ ਮੈਸੇਜ ਆ ਰਹੇ ਆ, ਫੋਨ ਆ ਰਹੇ ਨੇ, ਤੇ ਸਾਰੇ ਹੀ ਉਦਮ ਕਰੋ। ਘਟਨਾਵਾਂ ਵੀ ਰੁਕਣ ਦਾ ਨਾਮ ਨਹੀਂ ਲੈ ਰਹੀਆਂ।
ਨਾਨਕ ਸੇਵਾ ਕੀਐ ਕੋਈ ਕੂੜੈ ਕਿਤੇ ਪਾਪ।
ਸੁਣਿਆ ਹੀ ਹੋਣਾ, ਅਟਾਰੀ ਮਹਾਰਾਜ ਦੇ ਤਿੰਨ ਸਰੂਪਾਂ ਨੂੰ ਅੱਗ ਲੱਗ ਗਈ।
ਹੁਕਮ ਰਜਾਈ ਹੁਕਮ ਨਾ ਭੁਜੈ। ਨਾਨਕ ਹੁਕਮ ਆਕਾਰ ਹੁਕਮ ਕਹਿਆ ਜਾਈ।
ਤੇ ਗਲਤੀ ਸਾਡੀ ਉਹੀ ਹੁੰਦੀ ਹੈ।
ਹੁਕਮੀ ਹੋਵਨ ਜੀਵ ਹੁਕਮ ਮਿਲੈ ਵਡਿਆਈ।
ਹੁਣ ਗਲਤੀ ਆਪਾਂ ਕਦੋਂ ਸੁਧਾਰਨੀ ਹੈ, ਇਹ ਪ੍ਰਬੰਧਕ ਵੀਰਾਂ ਨੂੰ ਸੋਚਣਾ ਪੈਣਾ, ਕਿਉਂਕਿ
ਹੁਕਮੀ ਊਚ ਨੀਚ ਹੁਕਮ ਜਗਤ ਸੋ ਪਾਈਐ। ਹੁਕਮੈ ਦੋਖ ਹੁਕਮ ਕਾ ਪਾਈਐ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ। ਨਾਨਕ ਜਿਵੈ ਜੁਗ ਦੇ ਤਾਂ ਹੁਕਮੈ ਕਹਿ ਨਾ ਕੋਇ। ਗਾਵਾ ਕੋ ਦਾਨ ਹੋਵੈ ਕਿਸੈ ਦਾਨ।
ਇੱਕ ਪਾਸੇ ਤਾਂ ਅਸੀਂ ਇੰਨਾ ਸਤਿਕਾਰ ਕਰਦੇ ਹਾਂ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਤੇ ਦੂਸਰੇ ਪਾਸੇ ਸਾਡੀਆਂ ਨਿੱਕੀਆਂ ਨਿੱਕੀਆਂ ਗਲਤੀਆਂ ਕਰਕੇ ਮਹਾਰਾਜ ਨੂੰ ਇੰਨਾ ਕੁਝ ਝੱਲਣਾ ਪੈ ਰਿਹਾ।
ਗਾਵਾ ਕੋ ਦਾਨ ਦਾਨ ਸਾਨ। ਗਾਵਾ ਕੋ ਸਿਰ ਕੋ ਚਾਰ। ਗਾਵਾ ਕੋ ਮਿਲਿਆ ਲਿਖਤ ਵਿਚਾਰ। ਗਾਵਾ ਕੋ ਸਾਰ ਕਰੇ ਤਾਂ ਸੇ ਵੇ। ਗਾਵਾ ਕੋ ਜੀ ਲੈ ਫਤਿਹ। ਗਾਵਾ ਕੋ ਜਾਵੇ ਤਿਸੈ ਦੂਰ।
ਸੋਚੀਏ ਸੰਗਤ ਜੀ, ਸੋਚੀਏ।
ਗਾਵਾ ਕੋ ਵੇਖੇ ਹਾਜ਼ਰ ਹਜ਼ੂਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਥਨਾ ਕਥਨ ਆਵੇ ਦੋਖ। ਗਾਤ ਕਰ ਗਤੀ ਕੋਟਿ।